ਧੂਰੀ ਵਿਖੇ ਆਏ ਨਵੇਂ DSP ਗੁਰਪ੍ਰੀਤ ਸਿੰਘ ਨੇ ਚਾਰਜ ਸੰਭਾਲਿਆ ਤੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਕਿਹਾ ਕਿ ਸ਼ਹਿਰ ਵਿੱਚ ਕੋਈ ਵੀ ਮਾੜੇ ਅਨਸਰਾਂ ਨੂੰ ਨਹੀਂ ਬਖਸ਼ਿਆ ਜਾਵੇਗਾ।
ਮੈਂ ਜੀ ਤੁਹਾਡੇ ਸਾਰੇ ਵਿਊਅਰਸ ਦਾ ਬਹੁਤ ਬਹੁਤ ਧੰਨਵਾਦ ਹਾਂ, ਜਿਨ੍ਹਾਂ ਦੇ ਤੁਹਾਡੇ ਰੂਬਰੂ, ਤੁਹਾਡੇ ਮਾਧਿਅਮ ਦੇ ਰਾਹੀਂ ਉਹਨਾਂ ਨਾਲ ਰੂਬਰੂ ਹੋ ਕੇ ਮੈਂ ਦੱਸਣਾ ਚਾਹੁੰਦਾ ਕਿ ਮੈਂ DSP ਹੈੱਡਕੁਆਟਰ ਪਹਿਲਾਂ ਆਪਣੀਆਂ ਸੇਵਾਵਾਂ ਸੰਗਰੂਰ ਦੇ ਵਿੱਚ ਨਿਭਾ ਰਿਹਾ ਸੀ ਤੇ ਮੈਂ ਦੋ ਦਿਨ ਪਹਿਲਾਂ ਹੀ DSP ਧੂਰੀ ਜੁਆਇਨ ਕੀਤਾ ਹੈ। ਤੇ ਇੱਥੇ ਆ ਕੇ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ, ਜੋ ਪ੍ਰਾਇਓਰਟੀ ਮੇਰਾ ਪ੍ਰਾਇਓਰਟੀ ਏਰੀਆਜ਼ ਰਹਿਣਗੇ, ਉਹ ਹੈਗੇ ਕਿ ਨਸ਼ਿਆਂ ਦੇ ਵਿਰੁੱਧ ਜੋ ਮੁਹਿੰਮ ਸਰਕਾਰ ਨੇ ਛੇੜੀ ਹੋਈ ਹੈ, ਯੁੱਧ ਨਸ਼ਿਆਂ ਵਿਰੁੱਧ, ਉਸ ਦੇ ਵਿੱਚ ਕਾਰਵਾਈ ਪਾਉਣੀ, ਉਸ ਦੇ ਵਿੱਚ ਵੱਧ ਤੋਂ ਵੱਧ ਪਾਬੰਦੀਆਂ ਪਾਉਣੀਆਂ ਤੇ ਜਿਹੜੇ ਜਿਹੜੇ ਸਾਡੇ ਹੌਟ ਸਪੌਟਸ ਨੇ ਜਿੱਥੇ ਨਸ਼ਾ ਵਿਕਦਾ ਹੈ ਜਾਂ ਕੋਈ ਮੁੰਡੇ ਹੋਰ ਸ਼ਰਾਰਤੀ ਬੈਡ ਐਲੀਮੈਂਟਸ ਨੇ, ਸਾਡੇ ਬੈਡ ਕਰੈਕਟਰ ਨੇ, ਉਹਨਾਂ ਨੂੰ ਅੰਡਰ ਸਰਵੇਲੈਂਸ ਰੱਖਣਾ, ਇਹ ਚੀਜ਼ ਮੇਨ ਪ੍ਰਾਇਓਰਟੀ ਰਹੂਗੀ। ਉਹ ਤੋਂ ਬਾਅਦ ਟ੍ਰੈਫਿਕ ਟ੍ਰੈਫਿਕ ਦੇ ਚਲਾਨ, ਜਿਹੜੇ ਕਿ ਟੂ ਵੀਲਰਸ ਦੀ ਕਾਫੀ ਧਿਆਨ ਦੇ ਵਿੱਚ ਆਇਆ ਕਿ ਬਿਨਾਂ ਨੰਬਰਾਂ ਤੋਂ, ਬਿਨਾਂ ਰਿਕੁਆਇਰਡ ਡਾਕੂਮੈਂਟਸ ਤੋਂ ਟੂ ਵੀਲਰ ਚਲਾਏ ਜਾਂਦੇ ਨੇ, ਉਹਨਾਂ ਤੇ ਨਕੇਲ ਕੱਸੀ ਜਾਊਗੀ। ਤੇ ਕੁਝ ਮੇਰੇ ਧਿਆਨ ਦੇ ਵਿੱਚ ਮੀਡੀਆ ਭਾਈਚਾਰੇ ਨੇ ਇਹ ਵੀ ਲਿਆਤਾ ਹੈਗਾ ਕਿ ਕੁਝ ਕਾਲਜਿਸ ਜਾਂ ਸਕੂਲ ਹੈਗੇ ਨੇ ਜਿੱਥੇ ਸਾਡੀਆਂ ਧੀਆਂ ਬੱਚੀਆਂ ਪੜ੍ਹਦੀਆਂ ਤੇ ਉੱਥੇ ਮੁੰਡਿਆਂ ਵੱਲੋਂ ਕੋਈ ਸ਼ਰਾਰਤਾਂ, ਮੋਟਰਸਾਈਕਲ ਤੇ ਪਟਾਕੇ ਵਜਾਉਣੇ ਜਾਂ ਆਦਿ, ਉਸ ਚੀਜ਼ ਨੂੰ ਵੀ ਬੜੇ ਸੰਜੀਦਗੀ ਨਾਲ ਦੇਖਿਆ ਜਾਊਗਾ ਤੇ ਬਣਦਾ ਐਕਸ਼ਨ ਉਹਨਾਂ ਮੁੰਡਿਆਂ ਤੇ ਜਾਂ ਸ਼ਰਾਰਤੀ ਅਨਸਰਾਂ ਤੇ ਕੀਤਾ ਜਾਊਗਾ।
ਸਰ, ਕੁਝ ਆਬਾਦ ਜਗ੍ਹਾ ਪਈਆਂ 'ਚ, ਉਹਨਾਂ ਬਾਰੇ ਕੁਝ?
ਬਿਲਕੁਲ, ਇਹਦੇ ਵਿੱਚ ਅਸੀਂ ਪਹਿਲਾਂ ਤੋਂ ਆਲਰੇਡੀ ਮੈਂ ਸਬ ਡਿਵੀਜ਼ਨ ਦਾ ਜਾਰੀ ਕਾਰਗੁਜ਼ਾਰੀ ਦੇਖ ਰਿਹਾ ਸੀ, ਪੁਰਾਣੇ DSP ਸਾਹਿਬਾਨ ਵੱਲੋਂ ਮੌਕੇ ਤੇ ਵਾਰ-ਵਾਰ ਕਾਸੋ ਆਪਰੇਸ਼ਨ, ਸਰਪ੍ਰਾਈਜ਼ ਵਿਜ਼ਿਟ ਕੀਤੀਆਂ ਜਾਂਦੀਆਂ। ਸੇਮ ਹੁਣ ਅੱਗੇ ਜਿਹੜੇ ਹੌਟਸਪੌਟਸ ਨੇ ਸਾਡੇ ਜਾਂ ਬੇਆਬਾਦ ਜਗ੍ਹਾ ਨੇ, ਉਹਨਾਂ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਉਹਨਾਂ ਦੇ ਉੱਪਰ ਸਰਪ੍ਰਾਈਜ਼ ਵਿਜ਼ਿਟ ਕੀਤੀਆਂ ਜਾਣਗੀਆਂ। ਜਿਹੜੇ ਮੁੰਡੇ ਕੋਈ ਨਸ਼ੇ ਵਗੈਰਾ ਦੇ ਪੈਡਲਰ ਨੇ, ਸਪਲਾਇਰ ਨੇ, ਕਾਨੂੰਨ ਮੁਤਾਬਕ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਊਗੀ। ਤੇ ਜਿਹੜੇ ਕੋਈ ਡਰੱਗ ਵਿਕਟਮ ਸਾਡੇ ਧਿਆਨ ਚ ਆਉਂਦੇ ਨੇ, ਜਿਹੜੇ ਕਿ ਨਸ਼ਾ ਛੱਡਣਾ ਚਾਹੁੰਦੇ ਨੇ, ਇਸ ਦੀ ਲਪੇਟ 'ਚ ਆ ਗਏ ਨੇ, ਉਹਨਾਂ ਦੀ ਓਟ ਦੇ ਵਿੱਚ ਰਜਿਸਟ੍ਰੇਸ਼ਨ ਕਰਾ ਕੇ ਜਾਂ ਰੀਹੈਬ ਸੈਂਟਰਾਂ ਦੇ ਵਿੱਚ ਰਜਿਸਟ੍ਰੇਸ਼ਨ ਕਰਾ ਕੇ ਕੋਸ਼ਿਸ਼ ਕੀਤੀ ਜਾਊਗੀ ਕਿ ਉਹਨਾਂ ਨੂੰ ਨਸ਼ਾ ਛਡਵਾਇਆ ਜਾਵੇ ਤੇ ਪੜ੍ਹਾਈ ਜਾਂ ਆਪਦੇ ਕਿਸੇ ਹੋਰ ਕਿੱਤੇ ਦੇ ਵਿੱਚ ਉਹਨੂੰ ਲਾ ਕੇ ਉਹਨਾਂ ਦੀ ਮੇਨ ਸਟਰੀਮ ਦੇ ਵਿੱਚ ਲਿਆਤਾ ਜਾਵੇ।
ਠੀਕ ਹੈ।
ਅ, ਉਹਦੇ ਬਾਰੇ ਤੁਹਾਨੂੰ ਦੱਸਣਾ ਚਾਹੂੰਗਾ, ਸਾਡੇ ਮਾਣਯੋਗ ਐਸਐਸਪੀ ਸੰਗਰੂਰ ਸਰਦਾਰ ਸਰਤਾਜ ਸਿੰਘ ਚਹਿਲ ਆਈਪੀਐਸ ਦੇ ਦਿਸ਼ਾ ਨਿਰਦੇਸ਼ ਹੇਠ ਉਹ ਸਾਡੀ ਲਗਾਤਾਰ ਹਰ ਡੇਲੀ ਬੇਸਿਸ ਤੇ ਮਾਰਨਿੰਗ ਕਾਨਫਰੰਸਸ ਦੇ ਵਿੱਚ ਸਾਰੀ ਸਾਡੀ ਪਰਫਾਰਮੈਂਸ ਸਾਡੀ ਸਬ ਡਿਵੀਜ਼ਨ ਦੀ, ਥਾਣਿਆਂ ਦੀ ਚੈੱਕ ਹੁੰਦੀ ਹੈ। ਤੇ ਮੈਂ ਉਸੇ ਲੜੀ ਵਿੱਚ ਤੁਹਾਨੂੰ ਦੱਸਣਾ ਚਾਹੂੰਗਾ ਕਿ ਪਿਛਲੇ ਲਾਸਟ ਸੱਤ ਦਿਨਾਂ ਦੇ ਵਿੱਚ ਸਬ ਡਿਵੀਜ਼ਨ ਧੂਰੀ ਦੇ ਵਿੱਚ ਛੇ ਮੁਕੱਦਮੇ ਦਰਜ ਕੀਤੇ ਗਏ, ਜਿਹਦੇ ਵਿੱਚ ਵੱਖ-ਵੱਖ ਅੱਠ ਦੋਸ਼ੀਆਂ ਨੂੰ ਵੱਖ-ਵੱਖ ਮੁਕੱਦਮਿਆਂ ਦੇ ਵਿੱਚ ਅਰੈਸਟ ਪਾਈ ਗਈ, ਉਹਨਾਂ ਦੀ ਬੰਦੀ ਪਾਈ ਗਈ ਤੇ ਰਿਕਵਰੀ ਦੇ ਵਿੱਚ ਉਨੱਤੀ ਗ੍ਰਾਮ ਹੀਰੋਇਨ, ਇੱਕ ਸੌ ਪੰਦਰਾਂ ਬੋਤਲ ਸ਼ਰਾਬ, ਨੱਬੇ ਨਸ਼ੀਲੇ ਕੈਪਸੂਲ ਤੇ ਨੱਬੇ ਟੀਕੇ ਬਰਾਮਦ ਕੀਤੇ ਗਏ ਇਹਨਾਂ ਅੱਠ ਛੇ ਕੇਸਿਸ ਦੇ ਵਿੱਚ। ਤੇ ਮੈਂ ਤੁਹਾਡੇ ਧਿਆਨ 'ਚ ਇਹ ਵੀ ਲਿਆਉਣਾ ਚਾਹੂੰਗਾ ਕਿ ਟ੍ਰੈਫਿਕ, ਜਿਹੜਾ ਸਟਰੀਟ ਕ੍ਰਾਈਮ ਅਸੀਂ ਕਹਿ ਦਿੰਦੇ ਹਾਂ, ਟ੍ਰੈਫਿਕ ਦੇ ਵਿੱਚ ਅਸੀਂ ਇੱਕ ਸੌ ਚੁਰੰਜਾ ਟ੍ਰੈਫਿਕ ਚਲਾਨ ਕੀਤੇ ਗਏ, ਜਿਹਦੇ ਵਿੱਚੋਂ ਪੰਜ ਮੋਟਰਸਾਈਕਲ ਜਿਹੜੇ ਬਿਨਾਂ ਨੰਬਰ ਤੋਂ ਸੀ, ਬਿਨਾਂ ਡਾਕੂਮੈਂਟ ਤੋਂ ਸੀਗੇ, ਉਹਨਾਂ ਨੂੰ ਇੰਪਾਊਂਡ ਕੀਤਾ ਗਿਆ।